ਪਿਛਲੇ ਕਰੀਬ ਇੱਕ ਸਾਲ ਪਹਿਲਾਂ ਗੁੰਮ ਹੋਏ, ਚੋਰੀ ਹੋਏ ਅਤੇ ਖੋਹੇ ਗਏ ਮੋਬਾਈਲ ਫੋਨ ਬਠਿੰਡਾ ਪੁਲਿਸ ਵੱਲੋਂ ਲੱਭ ਕੇ ਮਾਲਕਾਂ ਹਵਾਲੇ ਕੀਤੇ ਗਏ। ਇਨ੍ਹਾਂ ਮੋਬਾਈਲਾਂ ਨੂੰ ਲੈ ਕੇ ਵੱਖ-ਵੱਖ ਥਾਣਿਆਂ ਵਿੱਚ ਐਫ ਆਈ ਆਰ ਦਰਜ ਸਨ। ਵੱਡੀ ਗਿਣਤੀ ਵਿੱਚ ਮੋਬਾਈਲ ਫੋਨ ਲੈਣ ਪਹੁੰਚੇ ਮਾਲਕਾਂ ਨੂੰ ਮੋਬਾਈਲ ਫੋਨ ਸੌਂਪਦੇ ਹੋਏ ਡੀਆਈਜੀ ਨੇ ਦੱਸਿਆ ਕਿ ਬਠਿੰਡਾ ਪੁਲਿਸ ਦੇ ਸਾਂਝ ਕੇਂਦਰ ਵਿਖੇ ਵੱਖ-ਵੱਖ ਥਾਣਿਆਂ ਵਿੱਚ ਬਣਾਇਆ ਗਿਆ ਅਤੇ ਸਾਈਬਰ ਟੀਮ ਦੇ ਸਹਿਯੋਗ ਦੇ ਚਲਦੇ ਲੋਕਾਂ ਦੇ ਮੋਬਾਈਲ ਫੋਨ ਲੱਭ ਕੇ ਅੱਜ ਉਹਨਾਂ ਨੂੰ ਦੇ ਦਿੱਤੇ ਗਏ ਅਤੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਉਹਨਾਂ ਦੇ ਮੋਬਾਈਲ ਫੋਨ ਗੁੰਮ, ਚੋਰੀ ਜਾਂ ਖੋਹ ਹੋ ਜਾਂਦਾ ਹੈ ਤਾਂ ਉਸ ਦੀ ਸੂਚਨਾ ਤੁਰੰਤ ਸਾਂਝ ਕੇਂਦਰ ਵਿੱਚ ਦਿੱਤੀ ਜਾਵੇ, ਤਾਂ ਜੋ ਪੁਲਿਸ ਵੱਲੋਂ ਤੁਰੰਤ ਐਕਸ਼ਨ ਲਿਆ ਜਾ ਸਕੇ।
ਜ਼ਿਲ੍ਹੇ 'ਚ ਨੇ, ਉਹਨਾਂ ਦੇ ਜਿਹੜੇ ਇੰਚਾਰਜ ਨੇ ਉਹਨਾਂ ਦੁਆਰਾ ਤੇ ਅਨੁਭਵ ਜੈਨ ਆਈ ਪੀ ਐਸ ਅਫਸਰ, ਜਿਹੜੇ ਨਵੇਂ ਏ ਐਸ ਪੀ ਸਾਹਿਬ ਆਏ ਨੇ ਬਠਿੰਡੇ ਜ਼ਿਲ੍ਹੇ 'ਚ, ਉਹਨਾਂ ਦੇ ਉਪਰਾਲਿਆਂ ਨਾਲ ਅੱਜ ਅਸੀਂ ਇੱਕ ਸੌ ਛੇ ਦੇ ਕਰੀਬ ਇੱਕ ਸੌ ਛੇ ਦੇ ਕਰੀਬ ਜਿਹੜੇ ਮੋਬਾਈਲ ਫੋਨਸ ਲੋਕਾਂ ਦੇ ਗਵਾਚੇ ਹੋਏ ਸੀ ਬਠਿੰਡੇ ਜ਼ਿਲ੍ਹੇ ਦੇ ਅਲੱਗ-ਅਲੱਗ ਥਾਣਿਆਂ ਦੇ, ਅਲੱਗ-ਅਲੱਗ ਸਬ ਡਿਵੀਜ਼ਨਸ ਦੇ, ਉਹਨਾਂ ਦੇ ਅਸੀਂ ਵਾਪਸ ਕਰ ਰਹੇ ਹਾਂ। ਇਹ ਜਿਹੜਾ ਪ੍ਰੋਸੀਜਰ ਹੈਗਾ, ਇਹ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਚੱਲ ਰਿਹਾ ਜ਼ਿਲ੍ਹੇ ਦੇ ਵਿੱਚ ਔਰ ਹੁਣ ਤੱਕ ਚਾਰ ਸੌ ਪੰਜਾਹ ਦੇ ਕਰੀਬ ਮੋਬਾਈਲ ਫੋਨ ਜਿਹੜੇ ਨੇ ਉਹ ਲੋਕਾਂ ਦੇ ਵਾਪਸ ਕਰਵਾਏ ਜਾ ਚੁੱਕੇ ਹੈ। ਇਹਦੇ ਵਿੱਚ ਜੋ ਮੈਂ ਸਾਰਿਆਂ ਦੇ ਨੌਲੇਜ ਵਾਸਤੇ ਦੱਸਣਾ ਚਾਹੁੰਦਾ ਕਿ ਇੱਕ ਸੈਂਟਰਲ ਇਕਵਿਪਮੈਂਟ ਆਈਡੈਂਟੀਟੀ ਰਜਿਸਟਰ ਹੁੰਦਾ ਹੈ, ਸੀ I R portal, ਤੇ ਜਦੋਂ ਵੀ ਕੋਈ ਵਿਅਕਤੀ ਸਾਂਝ ਕੇਂਦਰ ਦੇ ਵਿੱਚ ਆ ਕੇ ਦੱਸਦਾ ਕਿ ਉਹਦਾ ਮੋਬਾਈਲ ਜੋ ਹੈਗਾ ਕਿਤੇ ਮਿਸਪਲੇਸ ਹੋ ਗਿਆ ਜਾਂ ਗਵਾਚ ਗਿਆ ਜਾਂ ਜਿਹੜਾ ਹੈਗਾ ਉਹ ਤੋਂ ਕਿਤੇ ਕਈ ਵਾਰੀ ਛੁੱਟ ਜਾਂਦਾ ਹੈ ਜਾਂ ਚੋਰੀ ਹੋ ਜਾਂਦਾ ਹੈ, ਤਾਂ ਉਸ ਮੋਬਾਈਲ ਦੀ ਜਿਹੜੀ ਆਈਡੈਂਟੀਟੀ ਹੁੰਦੀ ਹੈ, ਜਿਹੜਾ I M E I number, ਉਹ ਅਸੀਂ ਜਿਹੜਾ ਹੈਗਾ ਪੋਰਟਲ 'ਤੇ ਜਦੋਂ ਰਜਿਸਟਰ ਕਰਦੇ ਹਾਂ ਤਾਂ ਉਹ ਤੋਂ ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲਦੀ ਹੈ ਕਿ ਜਦੋਂ ਵੀ ਕਦੀ ਉਹ ਮੋਬਾਈਲ ਜਿਹੜਾ ਹੈਗਾ ਟਰੇਸ ਹੁੰਦਾ ਤਾਂ ਉਹਨੂੰ ਜਿਹੜਾ ਹੈਗਾ ਪੁਲਿਸ ਰਿਕਵਰ ਕਰਕੇ ਲਿਆਂਦੀ ਹੈ। ਇਹ ਜਿਹੜੀ ਇਹਨਾਂ ਦੀ ਮਿਹਨਤ ਹੈ, ਜਿਹਦੇ 'ਚ ਕਿ ਅੱਜ ਇੱਕ ਸੌ ਛੇ ਮੋਬਾਈਲ ਇਹਨਾਂ ਨੇ ਵਾਪਸ ਕੀਤੇ ਨੇ, ਉਹ ਉਹ ਪਿਛਲੇ ਤਿੰਨ ਚਾਰ ਮਹੀਨਿਆਂ ਦਾ ਜਿਹੜਾ ਇਹਨਾਂ ਦਾ ਜੋ ਵੀ ਇਨਫੋਰਮੇਸ਼ਨ ਸਾਂਝ ਕੇਂਦਰ 'ਤੇ ਅਲੱਗ-ਅਲੱਗ ਸਬ ਡਿਵੀਜ਼ਨਸ 'ਤੇ ਥਾਣਿਆਂ 'ਤੇ ਆਈ ਸੀ, ਉਹਨੂੰ ਜਿਹੜਾ ਹੈਗਾ ਇਹਨਾਂ ਨੇ ਤਫਤੀਸ਼ ਦੌਰਾਨ ਜਿਹੜਾ ਹੈਗਾ ਪੋਰਟਲ 'ਤੇ ਰਜਿਸਟਰ ਕਰਕੇ ਤੇ ਉੱਥੋਂ ਜਿਹੜਾ ਹੈਗਾ ਇਨਫੋਰਮੇਸ਼ਨ ਕਲੈਕਟ ਕਰਕੇ ਮੋਬਾਈਲਸ ਰਿਕਵਰ ਕੀਤੇ ਨੇ। ਤੇ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਲੈ ਕੇ ਹੁਣ ਤੱਕ ਲਗਭਗ ਚਾਰ ਸੌ ਪੰਜਾਹ ਦੇ ਕਰੀਬ ਮੋਬਾਈਲ ਜਿਹੜੇ ਹੈਗੇ ਲੋਕਾਂ ਨੂੰ ਵਾਪਸ ਕੀਤੇ ਜਾ ਚੁੱਕੇ ਆ ਬਠਿੰਡਾ ਜ਼ਿਲ੍ਹੇ ਤੋਂ। ਪਿਛਲੇ ਮਹੀਨੇ ਮਾਨਸੇ ਦੇ ਜ਼ਿਲ੍ਹੇ ਦੇ ਵਿੱਚ ਵੀ ਜਿਹੜਾ ਹੈਗਾ ਸੱਠ ਮੋਬਾਈਲ ਉਹਨਾਂ ਨੇ ਪਿਛਲੇ ਤਿੰਨ ਚਾਰ ਮਹੀਨਿਆਂ ਦੀ ਜੋ ਵੀ ਇਨਫੋਰਮੇਸ਼ਨ ਉਹਨਾਂ ਕੋਲ ਆਈ ਸੀ, ਉਹਦੇ 'ਚ ਉਹਨਾਂ ਨੇ ਵਾਪਸ ਕੀਤੇ ਸੀਗੇ। ਸੋ ਇਹ ਜਿਹੜੀ ਹੈਗੀ ਜਾਣਕਾਰੀ ਜਿਹੜੀ ਹੈਗੀ ਹੈ, ਸਾਰੇ ਜ਼ਿਲ੍ਹਾ ਵਾਸੀਆਂ ਨੂੰ ਦੇਣੀ ਜ਼ਰੂਰੀ ਸਮਝੀ ਜਾਂਦੀ ਹੈ ਕਿ ਜਦੋਂ ਵੀ ਉਹਨਾਂ ਦਾ ਕੋਈ ਮੋਬਾਈਲ ਮਿਸਪਲੇਸ ਹੁੰਦਾ, ਇੱਕ ਤਾਂ ਉਹ ਉਹਦੇ ਬਾਰੇ ਵਿੱਚ ਸਾਂਝ ਕੇਂਦਰ 'ਤੇ ਆ ਕੇ ਰਜਿਸਟਰ ਜ਼ਰੂਰ ਕਰਾਉਣ, ਸਾਨੂੰ ਉਹਦੇ ਬਾਰੇ 'ਚ ਇਨਫੋਰਮੇਸ਼ਨ ਦੇਣ। ਉਹਦੇ ਨਾਲ ਇੱਕ ਤਾਂ ਇਹ ਫਾਇਦਾ ਹੁੰਦਾ ਕਿ ਜੇਕਰ ਕੋਈ ਕ੍ਰਿਮੀਨਲ ਵਿਅਕਤੀ ਉਸ ਮੋਬਾਈਲ ਨੂੰ ਯੂਜ਼ ਕਰਦਾ ਤਾਂ ਉਹਨਾਂ ਦੀ ਲਾਇਬਿਲਟੀ ਜਿਹੜੀ ਹੈਗੀ ਆ ਨਹੀਂ ਬਣਦੀ। ਦੂਸਰਾ ਇਹ ਫਾਇਦਾ ਹੁੰਦਾ ਕਿ ਜਦੋਂ ਅਸੀਂ ਜਿਹੜਾ ਹੈਗਾ C I C E I R portal 'ਤੇ ਜਦੋਂ ਉਸ ਮੋਬਾਈਲ ਦੀ ਆਇਡੈਂਟੀਟੀ ਰਜਿਸਟਰ ਕਰਦੇ ਹਾਂ, ਤਾਂ ਉਹ ਮੋਬਾਈਲ ਜਦੋਂ ਵੀ ਕਿਤੇ ਐਕਟੀਵੇਟ ਹੁੰਦਾ ਤਾਂ ਉਹ ਸਾਨੂੰ ਨੋਟੀਫਾਈ ਕਰਵਾ ਦਿੱਤਾ ਜਾਂਦਾ ਅਤੇ ਫਿਰ ਅਸੀਂ ਉਸ ਮੋਬਾਈਲ ਨੂੰ ਲੋਕੇਟ ਕਰ ਸਕਦੇ।
ਸਰ, ਕਿੰਨੇ ਪੈਸੇ ਦੇ ਕੀਮਤ ਹੈ ਜੀ ਇਸ ਮੋਬਾਈਲਾਂ ਦੀ?
ਇਹਦੀ ਕੁੱਲ ਕੀਮਤ ਲਗਭਗ ਸਤਾਰਾਂ ਲੱਖ ਦੇ ਕਰੀਬ ਜੋ ਦੱਸੀ ਗਈ ਹੈ। ਪ੍ਰੈਸ ਨੋਟ ਜਿਹੜਾ ਹੈਗਾ ਤੁਹਾਨੂੰ ਦੇ ਦਿੱਤਾ ਜਾਏਗਾ।
ਸਰ, ਵੈਸੇ ਲ- ਲੁੱਟ ਖੋਹ ਦੀ ਵਾਰਦਾਤਾਂ ਕਾਫੀ ਜਿਹੜਾ ਵੱਧਦੀਆਂ ਹੈਗੀਆਂ ਤੇ ਲੋਕਾਂ ਦੇ ਵਿੱਚ ਕਾਫੀ ਰੋਸ ਵੀ ਹੈਗਾ ਵੀ।
ਉਹ ਉਹਦੇ 'ਚ ਜਿਹੜਾ ਹੈਗਾ ਅਸੀਂ ਤੁਸੀਂ ਦੇਖਿਆ ਹੋਣਾ ਕਿ ਨਾਈਟ ਚੈਕਿੰਗ ਜਿਹੜੀ ਹੈਗੀ ਹੈ ਉਹਦੇ ਵਿੱਚ ਅਸੀਂ ਪਹਿਲੇ ਨਾਲੋਂ ਜ਼ਿਆਦਾ ਇਜ਼ਾਫਾ ਕੀਤਾ। ਰਾਤ ਨੂੰ ਚਲਾਨ ਵੀ ਕੱਟੇ ਜਾ ਰਹੇ ਨੇ ਜਿਹੜੇ ਕਿ ਟ੍ਰਿਪਲ ਰਾਈਡਰਸ ਹੁੰਦੇ ਨੇ ਜਾਂ ਸ਼ੱਕੀ ਵਿਅਕਤੀ ਸਾਨੂੰ ਪਤਾ ਚੱਲਦੇ ਨੇ।
ਡੀ ਸਾਹਿਬ, ਡੀ ਸਾਹਿਬ, ਜਿਹੜੇ ਇਹ ਮੋਬਾਈਲ ਫੜੇ ਨੇ, ਕੀ ਇਹ ਕਿਤੇ ਵਰਤੇ ਗਏ ਨੇ ਜਾਂ ਕੋਈ ਇਹਨਾਂ ਦੇ ਥਰੂ ਕੋਈ
ਅਤੇ
ਜਾਂ ਕੋਈ ਲੁੱਟ ਖੋਹ ਤੋਂ ਫੜੇ ਹੋਏ?
ਹੋਰ ਕੋਈ ਚੋਰ ਚਕਾਰ ਮਿਲੇ ਹੋਣ?
ਨਹੀਂ, ਦੇਖੋ, ਵਰਤੇ ਤਾਂ ਗਏ ਨੇ, ਪਰ ਕੋਈ ਵੀ ਕ੍ਰਿਮੀਨਲ ਕੋਈ ਇਹੋ ਜਿਹੀ ਐਕਟੀਵਿਟੀ ਸਾਡੇ ਨੋਟਿਸ 'ਚ ਨਹੀਂ ਆਈ, ਕਿਉਂਕਿ ਜਦੋਂ ਵੀ ਮੋਬਾਈਲ ਰਿਕਵਰ ਕੀਤਾ ਜਾਂਦਾ ਤਾਂ ਉਹ ਸਾਨੂੰ ਪਤਾ ਚੱਲ ਜਾਂਦਾ ਕਿ ਇਹ ਮੋਬਾਈਲ ਕਿਹੜਾ ਵਿਅਕਤੀ ਵਰਤ ਰਿਹਾ।
ਹਾਂਜੀ, ਐਕਟੀਵਿਟੀ ਦੇ ਵਿੱਚ ਨਹੀਂ।
ਔਰ ਜ਼ਿਆਦਾਤਰ ਕੀ ਹੁੰਦਾ ਕਿ ਜਦੋਂ ਵੀ ਆਪਾਂ ਆਪਣਾ ਮੋਬਾਈਲ ਕਿਸੇ ਜਗ੍ਹਾ 'ਤੇ ਭੁੱਲ ਜਾਂਦੇ ਹਾਂ ਤਾਂ ਜਿਹੜਾ ਦੂਸਰਾ ਵਿਅਕਤੀ ਜਿਹੜਾ ਕਿ ਉਹ ਮੋਬਾਈਲ ਚੱਕ ਲੈਂਦਾ, ਉਹ ਲਾਲਚ ਬਸ ਆ ਕੇ ਕਈ ਵਾਰੀ ਲੋਕ ਚੱਕ ਲੈਂਦੇ ਨੇ। ਅਤੇ ਇਹ ਇੱਕ ਉਪਰਾਲਾ ਜਿਹੜਾ ਹੈਗਾ ਇਹਦੇ 'ਚ ਅਸੀਂ ਕੁਛ ਐਂ ਵੀ ਨਹੀਂ ਚਾਹੁੰਦੇ ਕਿ ਕਿਸੇ ਨੂੰ ਨਾਜਾਇਜ਼ ਜਿਹੜਾ ਹੈਗਾ ਹਰਾਸਮੈਂਟ ਹੋਵੇ, ਅਤੇ ਇਸ ਕਰਕੇ ਜਦੋਂ ਵੀ ਜੇਕਰ ਕੋਈ ਕ੍ਰਿਮੀਨਲ ਐਕਟੀਵਿਟੀ ਦੇ ਬਾਰੇ ਸਾਨੂੰ ਪਤਾ ਚੱਲਦਾ ਤਾਂ ਉਹ 'ਤੇ ਅਸੀਂ ਕਾਰਵਾਈ ਕਰਦੇ ਹਾਂ।
ਸਰ, ਇਹ ਕੋਈ ਦੁਕਾਨਦਾਰ ਤਾਂ ਨਹੀਂ ਸੀਗੇ ਕੋਈ ਐਸੇ ਵੀ ਜਿਹੜੇ ਲੈ ਲੈਂਦੇ ਨੇ, ਕਈ ਵਾਰੀ ਦੁਕਾਨਦਾਰ ਲਾਲਚ ਦੇ ਵਿੱਚ ਆ ਕੇ ਲੈ ਲੈਂਦੇ ਨੇ ਫਿਰ ਸਾਨੂੰ?
ਹੋ ਹੋ ਸਕਦਾ ਹੈਗਾ ਉਹਦੇ 'ਚ ਜਿਹੜੀ ਹੈਗੀ ਹੈ, ਪਰ ਜਿਹੜਾ ਐਂਡ ਰਿਜ਼ਲਟ ਇਹੀ ਹੈ ਕਿ ਜੇਕਰ ਕੋਈ ਵਿਅਕਤੀ ਇਸ ਚੀਜ਼ ਨੂੰ ਜਿਹੜਾ ਹੈਗਾ ਆਪਣੀ ਭੁੱਲ ਨੂੰ ਮੰਨ ਜਾਂਦਾ ਅਤੇ ਉਹ ਮੋਬਾਈਲ ਜਿਹੜਾ ਹੈਗਾ ਪੂਰਾ ਸਾਨੂੰ ਵਾਪਸ ਕਰ ਦਿੰਦਾ, ਤਾਂ ਅਸੀਂ ਜਿਹੜਾ ਹੈਗਾ ਉਹਦੇ 'ਚ ਨਰਮੀ ਦਾ ਰੁਖ ਅਪਣਾਉਂਦੇ ਹੋਏ।
ਕੋਈ ਇਹਨਾਂ ਦੇ ਵਿੱਚ ਐਫ I R ਵਗੈਰਾ ਵੀ ਹੋਈਆਂ ਨੇ ਪਹਿਲਾਂ?
ਹਾਲੇ ਤੱਕ ਜੋ ਹੈਗਾ ਇੰਨੀ ਡਿਟੇਲ ਇਨਫੋਰਮੇਸ਼ਨ ਨਹੀਂ, ਕਿਉਂਕਿ ਮੇਰੇ ਕੋਲ ਜੋ ਇਨਫੋਰਮੇਸ਼ਨ ਆਈ ਹੈ ਕਿ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਇਹ ਪੋਰਟਲ ਸਟਾਰਟ ਹੋਇਆ ਅਤੇ ਉਹ ਤੋਂ ਲੈ ਕੇ ਹੁਣ ਤੱਕ ਰੈਗੂਲਰਲੀ ਜਿਹੜਾ ਹੈਗਾ ਲੋਕਾਂ ਨੂੰ ਮੋਬਾਈਲ ਜਿਵੇਂ ਜਿਹੜੇ ਹੈਗੇ ਵਾਪਸ ਕੀਤੇ ਜਾ ਰਹੇ। ਜਿਵੇਂ ਮੈਂ ਤੁਹਾਨੂੰ ਦੱਸਿਆ, ਜ਼ਿਲ੍ਹਾ ਮਾਨਸੇ 'ਚ ਪਿਛਲੇ ਮਹੀਨੇ ਸੱਠ ਮੋਬਾਈਲ ਜਿਹੜੇ ਹੈਗੇ ਉਹਨਾਂ ਨੇ ਲੋਕਾਂ ਨੂੰ ਵਾਪਸ ਕੀਤੇ ਐਸ ਐਸ ਪੀ ਮਾਨਸਾ ਨੇ। ਅਤੇ ਇਸ ਕਰਕੇ ਜਿਹੜਾ ਹੈਗਾ ਜਿਹੜੀ ਡਿਟੇਲ ਇਨਫੋਰਮੇਸ਼ਨ ਜੇ ਕੋਈ ਆਉਂਦੀ ਹੈ ਤਾਂ ਤੁਹਾਡੇ ਨਾਲ ਸ਼ੇਅਰ ਕੀਤੀ ਜਾਊਗੀ ਕਿ ਜੇਕਰ ਕੋਈ ਕ੍ਰਿਮੀਨਲ ਐਕਟੀਵਿਟੀ ਇੱਦਾਂ ਕਿਸੇ ਵੱਲੋਂ ਕੀਤੀ ਜਾਂਦੀ ਹੈ ਤਾਂ ਦੱਸਿਆ ਜਾਊ।
ਸਰ, ਜਿਸ ਤਰ੍ਹਾਂ ਦੁਕਾਨਦਾਰ ਕਈ ਹੈਗੇ ਆ ਜਿਹੜੇ ਮੋਬਾਈਲਾਂ ਦੀ ਸ਼ੋਪ ਦੁਕਾਨ ਕਰਦੇ ਆ, ਪੁਰਾਣੇ ਮੋਬਾਈਲ ਵੇਚਦੇ ਆ, ਨਵੇਂ ਖਰੀਦਦੇ ਹੈਗੇ ਆ, ਉਹਨਾਂ ਵਾਸਤੇ ਕੋਈ ਨਕੇਲ ਕੱਸੀ ਜਾਊ? ਕਿਉਂਕਿ ਕ- ਬਗੈਰ ਬਗੈਰ ਡੱਬੇ ਤੋਂ, ਬਗੈਰ ਬਿੱਲ ਤੋਂ ਮੋਬਾਈਲ ਲੈ ਲੈਂਦੇ ਆ ਜੀ ਉਹ।
ਹਾਂਜੀ, ਇਹ ਧਿਆਨ ਰੱਖਾਂਗੇ। ਮੈਂ ਜਿਹੜਾ ਹੈਗਾ ਇਹ ਇਹਦੇ ਬਾਰੇ ਵਿੱਚ ਅਸੀਂ ਧਿਆਨ ਰੱਖਾਂਗੇ, ਸਾਂਝ ਕੇਂਦਰ ਨੂੰ ਜ਼ਰੂਰ ਦੱਸਾਂਗੇ। ਉਹਦੇ 'ਤੇ ਜਿ ਜਿਵੇਂ ਹੀ ਉਹ ਥਾਣੇ ਕੋਈ ਇਨਫੋਰਮੇਸ਼ਨ ਦਿੰਦੇ ਨੇ ਇੱਦਾਂ ਦੀ, ਤਾਂ ਉਹਨਾਂ 'ਤੇ ਜਿਹੜੀ ਹੈਗੀ ਕਾਨੂੰਨੀ ਕਾਰਵਾਈ ਕਰਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।